ਵੇ ਝਾਕੜੀ ਸੀਗਾ, ਉੱਥੇ ਕੰਮ ਮੈਂ ਕਰਦਾ ਸੀਗਾ, ਡੈਮ ਦਾ ਕੰਮ ਸੀਗਾ।
ਜੀ ਜੀ।
ਰੱਖਣਾ।
ਇਹ ਤਾਂ ਹੈ ਜੀ।
ਲੇਕਿਨ ਹਿੰਮਤ ਹਿੰਮਤ ਨਹੀਂ ਛੱਡੀ, ਹਿੰਮਤ ਹੌਸਲਾ ਦੋਹੇ ਚੀਜ਼ਾਂ ਵੀ ਆਪਣੇ ਪਾਸ ਨੇ। ਇਹ ਬਾਬੇ ਬੈਠੇ ਨੇ, ਇਹਨਾਂ ਦੇ ਪ੍ਰਤਾਪ ਹੈ ਸਾਰੇ। ਡੇਢ ਸੌ ਸਾਲ।
ਸੋ ਡੇਢ ਸੌ ਅੰਗਰੇਜ਼ਾਂ ਦੇ ਵੇਲੇ ਦਾ ਹੋਊਗਾ?
ਹਾਂਜੀ ਹਾਂਜੀ।
ਤੁਸੀਂ ਵੀ ਅੰਗਰੇਜ਼ਾਂ ਦਾ ਟਾਈਮ ਦੇਖਿਆ?
ਅੰਗਰੇਜ਼ਾਂ ਦੇ ਵੇਲੇ ਦਾ।
ਅੰਗਰੇਜ਼ ਸਾਡੇ ਪੱਥਰ ਬਹੁਤ ਹੈ, ਏਡੇ ਏਡੇ ਪੱਥਰ ਨਾ।
ਜੀ।
ਥੱਲੇ ਚੋ ਵਗਦਾ ਹੈ। ਹੁਣ ਬੰਦੇ ਦਾ ਆਉਣਾ, ਲੜਾਈ ਕਰਨ ਚੋਰ ਰਾਹੀਂ ਆਉਣਾ ਹੈ।
ਚੋਰਾ ਹੀ ਆਉਣਾ, ਹਾਂਜੀ।
ਜਿਹੜਾ ਪੱਥਰ ਅਸੀਂ ਉੱਪਰ ਚੁਣ ਚੁਣ ਕੇ ਸਾਡੇ ਏਡਾ ਵੱਡਾ ਸੀਗਾ, ਢੇਰ ਲਾ ਦੇਣੀ ਅਲੱਗ।
ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਉਸ- ਇੱਕ ਉਸ ਸ਼ਖਸ ਨਾਲ ਮਿਲਾਵਾਂਗੇ ਜਿਹਨੇ ਆਪਣੇ ਜ਼ਿੰਦਗੀ ਦੇ ਅੱਸੀ ਤੋਂ ਪਚਾਸੀ ਸਾਲ ਲੁਹਾਰ ਦੇ ਕੰਮ 'ਚ ਗੁਜ਼ਾਰੇ ਤੇ ਅੰਗਰੇਜ਼ਾਂ ਦੇ ਵੇਲੇ ਦਾ ਵੀ ਟਾਈਮ ਦੇਖਿਆ ਤੇ ਅੱਜ ਆ ਵੀ ਟਾਈਮ ਦੇਖਿਆ। ਆਜੋ ਉਹਨਾਂ ਨੂੰ ਮਿਲਾਉਂਦੇ ਆ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਬਾ ਜੀ।
ਬਾਬਾ ਜੀ ਆ ਜਾਓ।
ਹੋਰ ਠੀਕ ਠਾਕ ਹੋ ਜੀ? ਹੋਰ ਕੀ ਕਰੀਏ ਨਾ ਬਾਬਾ ਜੀ, ਬੈਠ ਜੀ ਇੱਥੇ।
ਹਾਂ, ਬੈਠੋ ਮੈਂ।
ਬੈਠੇ ਜੀ ਬਾਬਾ ਜੀ।
ਹਾਂ, ਦੇਖੋ ਪ੍ਰਸਾਦ ਹਾਂ, ਇੱਕ ਇੱਕ ਮੋਬਾਈਲ ਹੈ ਉਹ।
ਆਹ ਲਓ ਜੀ।
ਸ਼ੁਰੂ ਤੋਂ ਇਹੀ ਕੰਮ ਕਰਦੇ ਕਿ ਹੋਰ ਵੀ ਕੰਮ ਕਰਦੇ ਸੀ?
ਬੋਲਾਂ ਹੁਣ?
ਹਾਂਜੀ।
ਦੇਖੋ ਜੀ, ਸ਼ੁਰੂ ਤੋਂ ਜਨਮ ਸਾਡਾ ਇਹ ਤਰਖਾਣ, ਲੋਹਾਰ, ਤਿੰਨ ਆਈਟਮਾਂ ਨੇ, ਲੋਹਾਰਾਂ ਦਾ, ਕਾਰਪੈਂਟਰ ਦਾ, ਲੋ- ਇਹ ਪੱਥਰ, ਇੱਕ ਪੱਥਰ ਦਾ ਕੰਮ ਜਿਹੜੇ ਕਰਦੇ ਨੇ।
ਜੀ ਹਾਂਜੀ, ਪੱਥਰ ਦਾ ਕੰਮ ਕਰਦੇ ਹੋ, ਸਮਝਣਾ।
ਇਹ ਤਿੰਨ ਆਈਟਮਾਂ ਮੈਂ ਸਾਰੀ ਜਾਣਦਾ।
ਤਿੰਨੋਂ ਹੀ ਕੰਮ ਜੀ।
ਤਿੰਨੇ ਕੰਮ। ਹਾਂ, ਖੇਤੀ ਬਾਹੀ, ਇਹ ਪਹਿਲੇ ਖੇਤੀ ਦਾ ਢਾਈ ਸੌ ਢਾਈ ਰੁਪਏ ਸਾਲ ਦਾ ਕਬਜ਼ਾ ਉਹ- ਉਹ ਚੁਕੌਤਾ ਦਿੰਦੇ।
ਹਾਂਜੀ ਹਾਂਜੀ, ਇੱਦਾਂ ਹੀ ਚੱਲਦਾ ਸੀ।
ਹਾਂਜੀ, ਤੇ ਸਾਰਾ ਵਾਹਿਆ ਹੁੰਦਾ ਸੀ, ਲੇਕਿਨ ਇੱਕ ਬਹਿੜਾ ਹੁੰਦਾ ਸੀ ਕਿ ਝੋਟਾ ਹੁੰਦਾ ਸੀ ਸਾਡੀ ਜਗ੍ਹਾ ਮੈਂ ਬਾਈ। ਲੇਕਿਨ ਮੈਨੂੰ ਨਹੀਂ ਪਤਾ, ਮੈਂ ਸ਼ੁਰੂ ਤੋਂ ਫੱਕਰ ਹੀ ਹਾਂ, ਮੈਨੂੰ ਨਹੀਂ ਪਰਵਾਹ ਕੋਈ ਭੁੱਖ ਦਾ, ਮੈਨੂੰ ਨਹੀਂ ਕੋਈ ਪਤਾ, ਭੁੱਖ ਦਾ ਕੋਈ ਪਤਾ ਨਹੀਂ। ਲੇਕਿਨ ਹੁਣ ਇਹ ਹੈ ਵੀ ਜਦ ਕਮਜ਼ੋਰੀ ਇਹ ਆ ਗਈ ਤੇ ਹੁਣ ਜਦ ਮਹਿਸੂਸ ਹੁੰਦਾ ਵੀ ਹੁਣ ਕੰਮ।
ਸੋ ਇਹ ਬਾਬਾ ਜੀ, ਫਿਰ ਕੰਮ ਕਦੋਂ ਤੁਸੀਂ ਚਾਲੂ ਕੀਤਾ ਤਰਖਾਣ ਆਹ ਲੁਹਾਰ ਦਾ? ਲੁਹਾਰ ਦਾ ਕੰਮ ਕਦੋਂ ਚਾਲੂ ਕੀਤਾ ਫਿਰ?
ਮੈਂ ਲੱਕੜੀ ਦਾ ਕੰਮ ਜਾਂ ਮੰਜੇ ਮੰਜੇ ਬਣਾਉਣਾ ਉਹ ਵੀ ਮੈਂ ਬਣਾ ਦੇਣਾ ਇੱਥੇ ਹੀ।
ਜੀ ਜੀ।
ਜਿਹੜਾ ਵੀ ਲੱਕੜੀ ਦਾ ਕੰਮ ਆ ਉਹ ਵੀ ਬਣਾ ਦੇਣਾ। ਲੋਹੇ ਦਾ ਕੰਮ ਤੇ ਬਾਈ ਬਾਈ ਚੌਵੀ ਸਾਲ।
ਚੌਵੀ ਸਾਲ। ਸੋ ਇਸ ਵੇਲੇ ਬਾਬਾ ਜੀ ਤਾਂ ਤੁਹਾਡੀ ਉਮਰ ਕਿੰਨੀ ਹੋਊਗੀ?
ਦੇਖੋ, ਅਠੱਤੀ ਦਾ ਜਨਮ ਹੈ, ਅੱਗੇ ਤੁਸੀਂ ਐਂ ਮੈਂ ਪੜ੍ਹਿਆ ਪੁੜਿਆ ਤਾਂ ਘੱਟ ਹੀ ਅੱਗੇ।
ਅਠੱਤੀ ਦਾ ਜਨਮ ਹੈ ਜੀ।
ਅਠੱਤੀ ਦਾ ਜਨਮ।
ਉਹੀ ਅੱਸੀ ਦੇ ਨੇੜੇ ਤੇੜੇ ਹੈਗੀ ਆ, ਅੱਸੀ ਪਚਾਸੀ ਦੇ ਨੇੜੇ।
ਸਤਾਸੀ ਮਾ ਲੱਗਿਆ ਤੁਸੀਂ, ਤੁਸੀਂ ਬਿਆਨ ਪੜੋ। ਉਹ ਪੱਪੂ ਬੜੇ ਗ੍ਰੇਟ ਕੰਮ ਕਰੇਗਾ, ਪਰ ਮਾਮੇ ਕੋਲ ਮੈਂ ਤਾਂ ਪੜਦਾ ਚਨਾਈ ਦਾ ਕੰਮ ਕਰਦਾ ਪਿਆ।
ਸਤਾਸੀ ਸਾਲ ਹੈ ਜੀ ਉਹੀ।
ਉਹ ਹੁਣ ਹੁਣ ਨਹੀਂ ਯਾਰ।
ਸਤਾਸੀ ਸਾਲ, ਸਤਾਸੀ ਸਾਲ ਹੈ ਪੂਰੇ।
ਆਹ ਸਤਾਸੀ ਪਚਾਸੀ ਸਾਲ ਹੋ ਗਏ।
ਅੱਛਾ, ਹੁਣ ਬੇਟੇ ਤੁਹਾਨੂੰ ਚਾਹ ਦਾ ਪ੍ਰੋਗਰਾਮ ਕਰਦਾ। ਇੱਥੇ ਚੰਡੀਗੜ੍ਹ ਤੇ ਆਈ ਇੱਕ ਮੈਡਮ ਮੋਹਾਲੀ ਤੇ,
ਹਾਂਜੀ
ਹਾਂਜੀ ਹਾਂਜੀ।
ਉਹ ਚਿੱਤਰਕਾਰ ਸੀ।
ਹਾਂਜੀ।
ਮੈਂ ਉਹਨਾਂ ਨੂੰ ਡੈਮ ਡੂਮ ਸਾਰਾ ਦੱਸਿਆ ਜੀ।
ਅੱਛਾ ਜੀ।
ਅੱਛਾ ਜੀ।
ਉਹ ਘਰ ਵਾਲਾ ਹੋਊਗਾ ਜਾਂ ਮੈਂ- ਉਹ ਰਾਮਗੜ੍ਹੀ ਸਾਡੇ।
ਜੀ ਜੀ।
ਅੱਜ ਬੋਲੇ ਅਸੀਂ ਰਾਮਗੜ੍ਹੀ ਹੁੰਦੇ। ਚਲੇ ਗਏ, ਮੈਂ ਸਾਰੇ ਦੱਸੇ ਇੱਧਰਲੇ ਪਾਸੇ ਡੈਮ ਤੱਕ ਰੱਖੇ ਸਾਰੇ। ਆਉਣ ਲੱਗਿਆ ਉਹ ਉਹ ਕਿਤੇ ਪਿੱਛੇ ਤੇ ਮੈਂ ਅੱਗੇ ਬੋਲੇ, ਸਰਦਾਰ ਜੀ ਤੁਹਾਡੀ ਉਮਰ ਕਿੰਨੀ ਹੋ ਗਈ? ਮੈਂ ਕਿਹਾ ਸਤਾਸੀ।
ਉਹ ਤਾਂ ਤੁਹਾਡੀ ਜਿਹੜੀ ਚਾਲ ਹੈ, ਉਹ ਚਾਲ 'ਚ ਫਰਕ ਪੈਂਦਾ ਵੀ ਤੁਸੀਂ ਅਜੇ ਸਤਾਸੀ ਦੇ ਹੋਏ ਨਹੀਂ।
ਹਾਂਜੀ ਹਾਂਜੀ।
ਮੈਂ ਕਿਹਾ ਬਿਜਲੀ ਦੀਆਂ ਖੁਰਾਕਾਂ ਖਾਦੇ, ਹੁਣ ਕਹਿੰਦੇ ਡਾਲਡੇ ਥੋੜ੍ਹੇ ਖਾਦੇ ਹੁਣ।
ਹਾਂਜੀ ਹਾਂਜੀ, ਉਹਨਾਂ
ਚਲੋ ਨਾ।
ਹੈਂ, ਮੇਰਾ ਨਾਂ ਸ਼ਾਮ ਸਿੰਘ ਮਿਸਤਰੀ, ਢੋਲਵਾ ਢੋਲਵੇ ਹੈ, ਢੋਲਵਾ।
ਬਾਬਾ ਜੀ ਨਾਮ ਦੱਸੋ ਤੁਹਾਡਾ। ਸ਼ਾਮ ਸਿੰਘ ਮਿਸਤਰੀ। ਤੁਸੀਂ ਢੋਲ ਵਾਲੇ ਦੇ ਇੱਥੇ ਹੀ ਪੱਕੇ ਇਕੱਲੇ ਰਹਿੰਦੇ ਹੋ ਫਿਰ?
ਨਹੀਂ ਕਾ ਪਰਿਵਾਰ ਮੇਰਾ ਠੀਕ ਹੈ, ਟਾਣਾ ਟਾਣਾ।
ਇੱਥੇ ਤੁਸੀਂ ਇੱਥੇ ਹੁਣ ਇਕੱਲੇ ਰਹਿੰਦੇ ਹੋ ਕਿ ਕੰਮ ਕਰਨ ਆਉਂਦੇ?
ਨਹੀਂ ਨਹੀਂ, ਕੰਮ ਕਰਨਾ ਘਰ ਸਾਡੇ ਪਰਲੇ ਪਾਸੇ, ਉੱਪਰ ਕੁੱਕਾ ਨੇ ਰੋਡ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਮੈਂ ਇੱਥੇ ਲੰਘ ਰਿਹਾ ਸੀ, ਮੈਂ ਕਿਹਾ ਬਾਬਾ ਜੀ ਮਿਲੇ ਸਾਂ, ਬਾਬਾ ਜੀ ਨਾਲ ਗੱਲ ਕਰਦੇ ਹਾਂ। ਇੱਕੋ ਇੱਕ ਦੁਕਾਨ ਏਰੀਏ ਦੇ ਵਿੱਚ, ਇੱਥੇ ਲਾਗੇ ਅੱਗੇ ਪਿੱਛੇ ਦੂਰ ਦੂਰ ਤੱਕ ਤਾਂ ਹੈ ਨਹੀਂ, ਉਹ ਅੱਡੇ 'ਚ ਹੀ ਦੁਕਾਨ ਆ।
ਹੂੰ ਮਰ ਗਏ ਸਾਰੇ, ਮੈਂ ਹੀ ਚਲ ਜਾਣਾ।
ਬ- ਜੱਦੀ ਕੰਮ ਆ ਬਾਬਾ ਜੀ ਤੁਹਾਡਾ ਇਹ?
ਜੱਦੀ ਕੰਮ।
ਪਹਿਲਾਂ ਕਦੀ?
ਮੈਂ ਕੀ ਕਹਿੰਦੇ ਚਾਹ ਰੱਖ ਲਓ ਇੱਥੇ, ਪਕੌੜੇ ਰੱਖ ਲਓ ਸਾਲੇ ਹੋਈ ਦੇਣਾ ਤਾਂ ਇੱਥੇ ਹੀ ਮਿਲ ਜਾਣਾ ਸਭ ਕੁਛ। ਚਾਹ ਪਕੌੜੇ ਜਨ ਮੇਰੇ ਜਿੱਥੇ ਮਰਜ਼ੀ ਆ, ਤਕਦੀਰ ਨਾਲ ਹੀ ਜਾਣੀ।
ਹਾਂਜੀ ਇਹ ਤਾਂ ਹੈ ਜੀ, ਤਕਦੀਰ ਨਾਲ ਹੀ ਜਾਣੀ ਹੈ, ਇਹ ਤਾਂ ਹੈ ਬਾਬਾ ਜੀ,
ਤਦਬੀਰ ਔਰ ਤਕਦੀਰ ਦੋ ਚੀਜ਼ਾਂ ਹਨ। ਤਦਬੀਰ ਤਾਂ ਕਹਿੰਦੇ ਮੇਰੀ, ਮੈਂ ਆਪਣਾ ਆਪਣੀ ਦਾਦਾ ਤਸਵੀਰ ਮੇਰੀ ਤਾਂ ਕਹਿੰਦੀ ਮੈਂ ਕਿਸੇ ਨੂੰ ਮੰਨਦਾ ਨਹੀਂ। ਤਕਦੀਰ ਮਤਲਬ ਤੈਨੂੰ ਠੋਕ ਕੇ ਰੱਖਣਾ, ਲੇਕਿਨ ਹਿੰਮਤ ਹਿੰਮਤ ਨਹੀਂ ਛੱਡਣੀ, ਹਿੰਮਤ ਹੌਸਲਾ ਦੋਹੇ ਚੀਜ਼ਾਂ ਵੀ ਆਪਣੇ ਪਾਸ ਨੇ।
ਇਹ ਤਾਂ ਹੈ ਜੀ।
ਇਹ ਬਾਬੇ ਬੈਠੇ ਨੇ, ਇਹਨਾਂ ਦੇ ਪ੍ਰਤਾਪ ਹੈ ਸਾਰੇ।
ਬਿਲਕੁਲ ਜੀ। ਗੁਰੂ ਗੋਬਿੰਦ ਸਿੰਘ ਜੀ, ਬਾਬਾ ਨਾਨਕ ਜੀ, ਸੋ ਇਹਨਾਂ ਦੀ ਇਹ ਦੇਣ ਹੈ ਜੀ ਸਾਰਾ ਕੁਝ।
ਠੀਕ ਹੈ ਜੀ।
ਇਹਨਾਂ ਸਹਾਰੇ ਅਸੀਂ ਤੁਰੇ ਫਿਰਦੇ ਹਾਂ, ਸਾਰਾ ਪੰਜਾਬ ਹੀ
ਹਾਂਜੀ ਹਾਂਜੀ।
ਬਾਬਾ ਜੀ ਲੋਹਾਰ ਦਾ ਕੰਮ ਕਰਦੇ ਆ।
ਲਾਹੌਰ ਦਾ ਕੰਮ ਕਰਦੇ। ਮੈਂ ਕਿਹਾ ਬਾਬਾ ਜੀ ਨਾਲ ਗੱਲਾਂ ਬਾਤਾਂ ਮਾਰਦੇ ਹਾਂ ਚਾਰ। ਅਸੀਂ ਆਏ ਸੀਗੇ ਤੁਹਾਡੇ ਇੱਧਰ ਹੀ ਏਰੀਆ 'ਚ ਵੀਡੀਓ ਬਣਾਉਂਦੇ ਹਾਂ। ਅੱਛਾ ਮਿਊਜ਼ੀਅਮ ਤੇ ਸਾਨੂੰ ਜਾਣ ਨਹੀਂ ਦਿੱਤਾ, ਮੈਂ ਕਿਹਾ ਚਲੋ ਬਾਬਾ ਜੀ ਨਾਲ ਹੀ ਗੱਲਾਂ ਬਾਤਾਂ ਕਰ ਲੈਂਦੇ ਹਾਂ।
ਅੱਜ ਬਾਹਰ ਕੀ ਹੈ?
ਅੱਜ ਬਾਹਰ ਹੈ ਜੀ, ਅੱਜ
ਜਾਣ ਤਾਂ ਦਿੱਤਾ ਉਹਨਾਂ ਨੇ, ਕਹਿੰਦੇ ਚਿੱਠੀ ਚਾਹੀਦੀ ਹੈ ਇੱਕ, ਉਹ ਤਾਂ।
ਆਪਾਂ ਵੀਡੀਓਗ੍ਰਾਫੀ ਕਰਦੇ ਨਾ ਜਿੱਦਾਂ, ਉਹ ਕਹਿੰਦੇ ਵੀਡੀਓ ਉਹਦੇ ਲਈ ਚਿੱਠੀ ਚਾਹੀਦੀ ਆ।
ਅੱਛਾ, ਉਹ ਨਹੀਂ, ਹਾਂ, ਉਹ ਉਹ ਚਿੱਠੀ ਹੋਣੀ ਚਾਹੀਦੀ। ਉਹ ਫਿਰ ਉਹਨਾਂ ਦੇ ਵਰਕਰਾਂ ਤੇ ਡਿਫੈਕਟ ਹੁੰਦਾ ਨਾ।
ਹਾਂਜੀ ਹਾਂਜੀ, ਉਹ ਤਾਂ ਹੈ ਜੀ।
ਹਾਂ, ਮੈਂ ਪੰਗਾ
ਤੇ ਬਾਬਾ ਜੀ ਇੱਥੇ ਕਿੰਨੇ ਚਿਰ ਤੋਂ ਹੋਇਆ ਸਾਨੂੰ ਕੰਮ ਕਰਦੇ ਨੂੰ?
ਭਾਜੀ, ਪਹਿਲੇ ਤਾਂ ਮੈਂ ਉੜੀਸਾ, ਬਿਹਾਰ, ਬੰਗਾਲ ਸਾਰੇ ਕੰਮ ਕੀਤਾ।
ਉੜੀਸਾ, ਬਿਹਾਰ, ਬੰਗਾਲ,
ਬੰਗਾਲ ਕਲਕੱਤੇ ਤੱਕ, ਬੰਗਾਲ ਕਲਕੱਤੇ, ਕਲਕੱਤੇ ਪੈਂਦਾ, ਉੜੀਸਾ ਭੁਵਨੇਸ਼ਵਰ ਪੈਂਦਾ ਹੈ, ਰੌਰਕੇਲਾ ਇੱਧਰ ਦੁਰਗਾਪੁਰ ਵਗੈਰਾ ਸਾਰੇ ਕੰਮ ਕੀਤਾ।
ਭੁਵਨੇਸ਼ਵਰ, ਹਾਂਜੀ ਹੈਗਾ ਜੀ।
ਅਬ ਆਪਾਂ ਸ਼ੁਰੂ ਤੋਂ ਫਕਰਾ, ਲੇਕਿਨ ਇਹ ਹੈ ਰਹਿੰਦਾ ਮੈਂ ਉਸ ਮਾਲਕ ਦੀ ਰਜ਼ਾ ਵਿੱਚ, ਜਿੱਥੇ ਵੀ ਨਹੀਂ ਰੱਖਣਾ, ਜਿੱਥੇ ਵੀ ਨਹੀਂ ਭੇਜਣਾ ਉੱਥੇ ਗਿਆ। ਬਾਕੀ ਮੈਨੂੰ ਨਾ ਤਾਂ ਕੋਈ ਭੇਜ ਸਕੇ ਤੇ ਨਾ ਲਿਆ ਸਕੇ, ਆਪਣੀ ਮਰਜ਼ੀ ਨਾਲ ਰਿਹਾ।
ਬਿਲਕੁਲ ਜੀ, ਉਸ ਮਾਲਕ ਦੀ ਰਜ਼ਾ ਹੁੰਦੀ ਹੈ ਜੀ, ਫੇਰ ਹੀ ਜਾ ਹੁੰਦਾ। ਸਹੀ ਹੈ ਬਾਬਾ ਜੀ। ਹੋਰ ਕਿੱਦਾਂ ਤੁਹਾਡਾ ਏਰੀਆ ਦੇ ਵਿੱਚ ਬਾਬਾ ਜੀ ਇੱਕ ਸ਼ਾਂਤੀ ਬਹੁਤ ਆ, ਅਮਨ ਸ਼ਾਂਤੀ ਬਹੁਤ ਆ, ਪਰ ਸਹੂਲਤਾਂ ਵੀ ਉਨੀਆਂ ਪਿੱਛੇ ਆ ਇੱਧਰ। ਤੁਹਾਨੂੰ ਕਿੱਦਾਂ ਦਾ ਲੱਗਦਾ ਸਹੂਲਤਾਂ ਦੇ ਮਾਮਲੇ ਦੇ ਵਿੱਚ ਅੱਜ ਦੇ?
ਸਹੂਲਤਾਂ ਮਾਮਲੇ 'ਚ ਜਿਹੜੇ ਤੇ ਚੰਡੀਗੜ੍ਹ ਰੋਡ ਨੇ ਪੱਕੇ ਬੜੇ ਫਸਟ ਕਲਾਸ ਬਣੇ, ਜਿਹਦੇ ਪਾਸੇ ਆਉਂਦਾ ਕੋਈ ਨਹੀਂ। ਇਹ ਹੁਣ ਜਾਂ ਰੋੜੀਏ ਪਾਤੀ ਹੈ, ਨਹੀਂ ਤਾਂ ਇੱਥੇ ਤਾਂ ਠਾੜੋ ਠਾੜ ਠਾੜੋ ਠਾੜ ਹੁੰਦੀ ਜਾਂਦੀ। ਮਤਲਬ ਇੱਧਰਲੇ ਪਏ ਕੰਢੀ ਏਰੀਏ 'ਚ ਕੋਈ ਤਵੱਜੋ ਨਹੀਂ ਲੈਂਦਾ। ਜੇ ਕੋਈ ਆਉਂਦਾ, ਅਫੀਸਰ ਆਉਂਦਾ ਤਾਂ ਉਹ ਪੱਲੇ ਫਿਰ ਟਾਹਲੀ ਅੱਡੇ ਨਾ, ਉਹ ਉੱਥੋਂ ਬੈਠ ਕੇ ਚਾਹ ਪਾਣੀ ਪੀ ਕੇ ਚਲੇ ਜਾਂਦੇ, ਇੱਧਰਲੇ ਪਾਸੇ ਕੋਈ ਨਹੀਂ।
ਹਾਂਜੀ
ਇਹ ਸਰਕਾਰੀ ਹੈ, ਇਹਨਾਂ ਨੂੰ ਹੋਣਾ ਚਾਹੀਦਾ, ਪੰਚਾਇਤਾਂ ਨੂੰ ਹੋਣਾ ਚਾਹੀਦਾ ਵੀ ਸਰਾਂ ਹੈ ਪਹਿਲਾਂ, ਫਿਰ ਬਿਜਲੀ ਘਰ ਵੀ ਰਿਹਾ, ਪਟਵਾਰਖਾਨਾ ਵੀ ਰਿਹਾ।
ਕਿ ਹਾਂਜੀ,
ਇਹਨਾਂ ਨੂੰ ਹੁਣ ਦੱਸਣਾ, ਬੋਲ ਕੇ ਥੋੜ੍ਹਾ ਕਰਨਾ ਹੈ।
ਕਿੰਨੇ ਸੌ ਸਾਲ ਬਾਬਾ ਜੀ, ਕਿੰਨਾ ਕੁ ਪੁਰਾਣਾ ਹੋਊਗਾ ਇਹ?
ਇਹ ਸੌ ਡੇਢ ਸੌ ਸਾਲ।
ਸੌ ਡੇਢ ਸੌ ਅੰਗਰੇਜ਼ਾਂ ਦੇ ਵੇਲੇ ਦਾ ਹੋਊਗਾ,
ਹਾਂਜੀ ਹਾਂਜੀ।
ਤੁਸੀਂ ਵੀ ਅੰਗਰੇਜ਼ਾਂ ਦਾ ਟਾਈਮ ਦੇਖਿਆ?
ਅੰਗਰੇਜ਼ਾਂ ਦੇ ਵੇਲੇ ਦਾ।
ਅੰਗਰੇਜ਼ਾਂ ਦਾ ਟਾਈਮ ਜੇ ਸੰਨ ਤਰਤਾਲੀ ਦਾ ਨੌ ਸਾਲ ਦਾ ਸੀਗਾ।
ਜੀ।
ਠੀਕ ਹੈ ਜੀ।
ਅੰਗਰੇਜ਼ ਦਾ ਝਾਕੜੀ ਸੀਗਾ, ਉੱਥੇ ਕੰਮ ਮੈਂ ਕਰਦਾ ਸੀਗਾ, ਡੈਮ ਦਾ ਕੰਮ ਸੀਗਾ।
ਜੀ ਜੀ।
ਉੱਥੇ ਅੰਗਰੇਜ਼ ਅੰਗਰੇਜ਼ਾਂ ਨਾਲ ਅੰਗਰੇਜ਼ੀ ਤਾਂ ਸਾਨੂੰ ਆਉਂਦੀ ਹੈ ਸਾਨੂੰ, ਲੇਕਿਨ ਜਿਹੜਾ ਉਹਦੇ ਨਾਲ ਹੈਲਪਰ ਹੁੰਦਾ ਇੰਜੀਨੀਅਰ, ਉਹ ਦੱਸਦਾ ਵੀ ਇੱਦਾਂ ਇੱਦਾਂ ਗੱਲਬਾਤ ਕਰਨੀ, ਉਸ ਹਿਸਾਬ ਨਾਲ ਚੱਲੀ ਜਾਂਦੇ।
ਜੀ ਜੀ।
ਲੇਕਿਨ
ਤਾਂ ਹੁਣ ਉਹ ਟਾਈਮ ਤੁਸੀਂ ਅੰਗਰੇਜ਼ਾਂ ਦਾ ਦੇਖਿਆ ਆ, ਦੌਰ ਦੇਖਿਆ ਆ, ਸੋ ਉਹ ਵੀ ਟਾਈਮ ਦੇਖਿਆ ਹੋਣਾ ਤੁਸੀਂ ਜਦੋਂ ਲੜਾਈ ਹੋ ਗਈ ਸਾਰਾ ਕੁਝ।
ਮੈਂ ਦੇਖਿਆ ਲੜਾਈ ਸੰਨ ਸੰਤਾਲੀ, ਸਾਨੂੰ ਬੁੱਢਿਆਂ ਨੇ, ਸਾਡੇ ਪੱਥਰ ਬਹੁਤ ਹੈ, ਏਡੇ ਏਡੇ ਪੱਥਰ ਨਾ, ਥੱਲੇ ਚੋਅ ਵਗਦਾ ਹੈ।
ਜੀ।
ਹੁਣ ਬੰਦੇ ਨਾਲ ਆਉਣਾ, ਲੜਾਈ ਕਰਨ ਚੋਰ ਰਾਹੀਂ ਆਉਣਾ ਹੈ।
ਚੋਰ ਹੀ ਆਉਣਾ, ਹਾਂਜੀ।
ਜਿਹੜਾ ਪੱਥਰ ਅਸੀਂ ਉੱਪਰ ਚੁਣ ਚੁਣ ਕੇ ਸਾਡੇ ਐਡਾ ਵੱਡਾ ਸੀਗਾ, ਢੇਰ ਲਾ ਲੈਣੇ ਅਲੱਗ ਅਲੱਗ।
ਜੀ।
ਜਿਹੜੇ ਬਾਈ ਚਾਂਸ ਬੋਲਦੇ ਨਾ ਹੋਣਾ, ਉਹਦੇ ਚੁੱਪ ਚਾਪ ਨਹੀਂ ਸੀ ਆਉਂਦੇ, ਐਲੀ ਐਲੀ ਕਰਦੇ ਆਉਂਦੇ ਸੀਗੇ, ਮੁਸਲਮਾਨ ਤੇ ਨਾ। ਲੇਕਿਨ ਉਧਰਲੇ ਪਾਸੇ, ਸਾਡੇ ਵਾਲੇ ਪਾਸੇ ਨਹੀਂ ਆਏ। ਲੇਕਿਨ ਅਸੀਂ ਢੇਰੀਆਂ ਆਪਣਾ ਜਿਹੜਾ ਬਜ਼ੁਰਗਾਂ ਨੇ ਦੱਸਿਆ ਵੀ ਕੰਮ ਕਰਨਾ ਕਰ ਕਰ ਰਹੇ ਰਹੇ।
ਜੀ।
ਤੇ ਸੰਤਾਲੀ ਫਿਰ ਇੱਕ ਹੱਲਾ ਪੈ ਗਿਆ, ਫਿਰ ਤੂੰ ਕੌਣ ਤੇ ਮੈਂ ਕੌਣ।
ਉਸ ਬਾਬਾ ਜਿਹੜਾ ਤੁਹਾਡੇ ਇੱਧਰ ਕਿਲ੍ਹਾ ਬਣਿਆ ਜੀ ਇੱਕ ਜਿਹੜਾ ਬਣਿਆ, ਹਾਂਜੀ, ਉਸ ਟਾਈਮ ਜਦੋਂ ਤੁਸੀਂ ਗੱਲ ਕਰਦੇ ਲੜਾਈ ਦੀ, ਉਸ ਟਾਈਮ ਰਹਿੰਦਾ ਸੀ ਉੱਥੇ ਕੋਈ?
ਕਿਲੇ ਇੱਧਰ ਬਣੇ, ਹਾਂਜੀ। ਇਹ ਇਹ ਬਣੇ ਨਹੀਂ, ਬੰਦਾ ਨਹੀਂ ਸੀ, ਇਹ ਸੂਬੇਦਾਰ ਸੀਤਾਰਾਮ ਨੇ ਬਣਾਇਆ ਸੀਗਾ ਯਾਦਗਾਰ।
ਉਹ ਸੂਬੇਦਾਰ ਸੀਤਾਰਾਮ ਜੀ ਨੇ ਯਾਦਗਾਰ।
ਇੱਥੇ ਪਹਿਲਾਂ ਤਾਂ ਸਰਵਾੜੇ ਸਰੋੜ ਹੁੰਦਾ ਸੀ ਪਹਿਲਾਂ ਨਾ, ਹੇਠਾਂ ਗੜ੍ਹ ਦੀ ਆੜ ਵਿੱਚ ਕਿੰਨਾ ਪੈਂਦਾ, ਇੱਥੋਂ ਦੀਵਾ ਬਾਲਿਆ ਜਾਣਾ, ਇੱਥੋਂ ਇੱਥੇ ਦੀ ਲਾਈਟ ਅੰਦਾਜ਼ੇ ਨਾਲ ਹੀ ਆ ਜਾਂਦੇ ਤੇ ਗੜ੍ਹ ਦੀ ਆੜ
ਗੜ੍ਹਦੀਵਾਲ ਤੋਂ ਕੱਲ
ਅੰਦਾਜ਼ੇ ਨਾਲ ਹੀ।
ਅੰਦਾਜ਼ੇ ਨਾਲ, ਅੰਦਾਜ਼ੇ ਲੈ ਇਹ ਉੱਚਾ ਜਿਹਾ ਉੱਚੀ ਜਗ੍ਹਾ ਨਾ।
ਸੋ ਇੱਥੋਂ ਦਾ ਜੀ ਬਹੁਤ ਬਾੜਾ ਕੱਢਦੇ।
ਹਾਂਜੀ।
ਹੁਣ ਤਾਂ ਸਫੇਦੇ ਸਫੂਦੇ ਹੋ ਗਏ ਨਾ, ਪਹਿਲਾਂ ਸਫੇਦੇ ਹੈ ਨਹੀਂ ਸੀ, ਰੋਡ ਪੱਧਰੇ ਸੀ।
ਹਾਂਜੀ। ਚਲੋ ਬਹੁਤ ਵਧੀਆ ਅੰਕਲ ਜੀ, ਤੁਹਾਡੇ ਨਾਲ ਗੱਲਾਂ ਬਾਤਾਂ ਲੱਗੀਆਂ ਸਾਨੂੰ। ਮੈਂ ਕਿਹਾ ਚਲੋ ਬਾਬਾ ਜੀ ਬਹੁਤ ਬੈਠੇ ਆ ਬਹੁਤ ਪੁਰਾਣੀ ਜਗ੍ਹਾ ਦੇ ਉੱਪਰ, ਉਹ ਕਰੀਏ ਗੱਲਾਂ ਬਾਤਾਂ। ਸਾਡੀ ਆਪਾਂ ਦੇਖੀ ਪਹਿਲਾਂ ਤੁਹਾਨੂੰ ਪਰ ਰੋਕਣ ਨੂੰ ਪੁੱਛਿਆ, ਰੁਕਛਿਆ ਵੀ ਤੁਹਾਨੂੰ ਵੀ ਕਿਹੜੀ ਜਗ੍ਹਾ ਤੁਸੀਂ ਦੱਸਿਆ ਵੀ ਪਹਿਲਾਂ ਪਟਵਾਰਖਾਨਾ ਵੀ ਰਿਹਾ, ਬਿਜਲੀ ਘਰ ਵੀ ਰਿਹਾ, ਤੇ ਫਿਰ ਤੁਹਾਡਾ ਦੇਖਿਆ, ਮੈਂ ਕਿਹਾ ਚਲੋ ਬਾਬਾ ਜੀ ਨਾਲ ਗੱਲਾਂ ਬਾਤਾਂ ਕਰਦੇ ਹਾਂ। ਵੀਡੀਓ ਸਾਡੀ ਉੱਥੇ ਬਣੀ ਨਹੀਂ, ਬਾਬਾ ਜੀ ਨਾਲ ਹੀ ਬਣਾ ਲੈਂਦੇ ਹਾਂ ਵੀਡੀਓ ਅੱਜ। ਬਾਬਾ ਜੀ ਹੁਣ ਦੇ ਟਾਈਮ 'ਚ ਤੇ ਤੁਹਾਨੂੰ ਪਹਿਲਕਣੇ ਟਾਈਮ ਦੇ ਵਿੱਚ, ਆਪਣੇ ਟਾਈਮਾਂ ਦੇ ਵਿੱਚ ਤੇ ਅੱਜ ਦਾ ਟਾਈਮ 'ਚ ਕੀ ਫਰਕ ਲੱਗਦਾ ਤੇ ਕਿੰਨਾ ਬਦਲ ਗਿਆ ਜ਼ਮਾਨਾ, ਤੁਸੀਂ ਥੋੜ੍ਹਾ ਦੱਸੋ। ਖਾਣ ਪੀਣ ਨੂੰ ਲੈ ਕੇ, ਪਹਿਰਾਵੇ ਨੂੰ ਲੈ ਕੇ, ਮਾਹੌਲ ਨੂੰ ਲੈ ਕੇ, ਹਰੇਕ ਚੀਜ਼ ਦੇ ਵਿੱਚ ਤੁਹਾਨੂੰ ਕਿੰਨਾ ਕੁ ਅੰਤਰ ਲੱਗਦਾ?
ਇਹਦੇ 'ਚ ਸਬਜ਼ੀ ਪਹਿਲੇ ਤਾਂ ਇਹ ਚੋਣ ਨਾਲੇ ਨਾ ਲੰਘ ਨਹੀਂ ਸੀ ਹੁੰਦੇ। ਹੁਣ ਗੌਰਮੈਂਟ ਨੇ ਬੜੇ ਸੌਖੇ ਪ੍ਰੋਗਰਾਮ ਕਰ ਦਿੱਤੇ ਨੇ। ਪਹਿਲੇ ਖੱਡੇ ਸੀਗੇ ਇੱਥੇ, ਖੱਡੇ ਨੇ ਰੋੜੀ ਪਾਤੀ ਹੈ, ਰੋੜਿਆਂ ਦੇ ਬਾਅਦ ਆਏ ਲੋਕ ਇਹ ਰੋੜੀ ਨਹੀਂ ਪਾਉਂਦੇ।
ਜੀ ਜੀ।
ਸੱਤ ਇੱਕ ਕਿਲੋ ਸੀਮਟ ਨਹੀਂ ਲਾ ਹੁੰਦਾ ਆਪਣੇ ਮਕਾਨ ਤੇ। ਇਹ ਗੌਰਮੈਂਟ ਅੰਨੀ ਥੋੜ੍ਹੀ ਐਵੇਂ ਕਰੀ ਜਾ ਕਰਦੀ ਹੈ। ਇਹ ਸਾਡੀਆਂ ਸਹੂਲਤਾਂ ਨੇ। ਲੇਕਿਨ ਅਸੀਂ ਗੌਰਮੈਂਟ ਨੂੰ ਫਿਰ ਵੀ ਗਾਲੀ ਕੱਢੀ ਜਾਂਦੇ।
ਹੂੰ।
ਲੇਕਿਨ ਸਭ ਅੱਗੇ ਨਾਲੋਂ ਵੈਸੇ ਪਹਿਲੇ ਵੀ ਠੀਕ ਹੈ, ਹੁਣ ਮਤਲਬ ਪਹਿਲੇ ਜ਼ਮਾਨੇ ਦੇਖੀਏ, ਜਿੱਥੇ ਜੰਮੇ ਪਲੇ ਆ ਉਹਦੀ ਨਿੰਦਿਆ ਕਰੀ ਤਾਂ ਠੀਕ ਨਹੀਂ।
ਹੂੰ।
ਅੰਤਰ ਕਿੰਨਾ ਕੁ ਆਇਆ ਬਾਬਾ ਜੀ? ਨਿੰਦਿਆ ਨਹੀਂ ਕਰਨੀ ਆਪਾਂ, ਅੰਤਰ ਉਹਦਾ
ਅੰਤਰ ਇਹ ਹੈ ਵੀ ਪਹਿਲੇ ਅਸੀਂ ਉੱਥੋਂ ਮੱਕੀ ਵੀ ਕਣਕ ਵੀ ਭਰ ਲੈਂਦੇ, ਹੁਣ ਬਾਂਦਰ ਹੀ ਨਹੀਂ ਕਰਦੇ। ਹੋਰ ਦੱਸੋ ਕਿਹੜਾ ਅੰਤਰ ਚਾਹੀਦਾ ਤੁਹਾਨੂੰ? ਦੂਸਰੀ ਗੱਲ ਇਹ ਹੈ ਸਾਂਭਰ ਵਗੈਰਾ ਹੋਰ ਥੂਏ ਹੋਏ ਆਪਣੀ ਨਾ ਆਪਣੇ ਤੇ ਚਾਰ ਕੁ ਮਰਲੇ ਜਗ੍ਹਾ ਹੈ, ਨਾ ਤਾਂ ਬਣਨ ਦਿੱਤੀ ਹੈ ਲੋਕਾਂ ਨੇ, ਤਾਂ ਨਾ ਮੈਨੂੰ ਬਣਾਉਣ ਦਾ ਟਾਈਮ ਮਿਲਿਆ।
ਸਾਂਬਰ ਦਾ ਜੀ ਸਾਰੇ ਪਾਸੇ ਹੀ ਹੈ, ਦੁਆ ਕੰਢੀ ਏਰੀਏ ਤਾਂ ਸਾਰੇ ਸਾਈਡ ਆ।
ਤੇ ਦੋ ਦਫਾ ਮਕਾਨ ਜਲ ਗਏ ਵੀ ਸੰਨ ਸੱਠ ਵਿੱਚ ਔਰ ਬਹੱਤਰ ਵਿੱਚ, ਬਾਰਾਂ ਸਾਲ ਦੇ ਕੁੱਲੀ ਨਹੀਂ ਬਣਦੀ, ਲੇਕਿਨ ਇਹ ਹੌਸਲਾ ਮਾਲਕ ਨੇ ਦਿੱਤੇ ਲੇਕਿਨ।
ਬਹੁਤ ਸੋਹਣਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਹੁਣ ਸਾਨੂੰ ਆਗਿਆ ਦਿਓ, ਅਸੀਂ ਥੋੜ੍ਹਾ ਜਿਹਾ ਅੱਗੇ ਜਾਣਾ ਤੇ ਕਿ ਤੁਹਾਨੂੰ ਵੀ ਬਾਬਾ ਜੀ ਚੜ੍ਹਦੀ ਕਲਾ ਚ ਰੱਖੇ।